ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਂ ਤੇ ਜੋ ਹਸਪੀਟਲ ਚਲਾ ਰਹੇ, ਚੈਰੀਟੇਬਲ ਹਸਪੀਟਲ ਚੱਲ ਰਿਹਾ ਵਾ, ਅੱਜ ਉਹਦੇ ਸਹਿਯੋਗ ਦੇ ਨਾਲ ਗੁਰਦੁਆਰਾ ਗੋਲਡਨ ਐਵੀਨਿਊ ਮਕਸੂਦਾਂ ਵਿਖੇ ਮੈਡੀਕਲ ਕੈਂਪ ਲਗਾਇਆ ਆ, ਜਿਸ ਵਿੱਚ ਮੈਂ ਦੇਖ ਰਿਹਾ ਵਾਂ ਕਿ ਬਹੁਤ ਸਾਰੇ ਲੋਕ ਇਲਾਕੇ ਦੇ ਜੋ ਇਸ ਇਲਾਕੇ ਦੇ ਲੋਕ ਉਹ ਇਸ ਕੈਂਪ ਦੀ ਜੋ ਹੈ ਸਹਿਯੋਗ ਲੈ ਰਹੇ ਨੇ ਤੇ ਡਾਕਟਰਾਂ ਕੋਲ ਆਪਣਾ ਜੋ ਵੀ ਮੈਡੀਕਲ ਚੈੱਕਅਪ ਆ ਜਾਂ ਹੋਰ ਤਰੀਕੇ ਦੀ ਕਿਸੇ ਤਰੀਕੇ ਦੀ ਬਿਮਾਰੀ ਉਹਨਾਂ ਉਹਦੇ ਬਾਰੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਮੈਡੀਕਲ ਸਲਾਹ ਅਤੇ ਜੋ ਉਹਨਾਂ ਨੂੰ ਦਵਾਈਆਂ ਦੀ ਜ਼ਰੂਰਤ ਆ, ਉਹ ਪ੍ਰੋਵਾਈਡ ਕੀਤੀ ਜਾ ਰਹੀ ਆ। ਤੇ ਮੈਂ ਸਮੂਹ ਜਿਤਨੀ ਵੀ ਪ੍ਰਬੰਧਕ ਕਮੇਟੀ ਆ, ਵਿਸ਼ੇਸ਼ ਕਰਕੇ ਸਰਦਾਰ ਸੁਰਜੀਤ ਸਿੰਘ ਜੀ ਚੀਮਾ, ਜੋ ਲੰਮੇ ਸਮੇਂ ਤੋਂ ਧਰਮ ਪ੍ਰਚਾਰ ਦਾ ਜੋ ਕੰਮ ਸੇਵਾ ਨਿਭਾ ਰਹੇ ਨੇ, ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅੱਜ ਜੋ ਹੈ ਮੈਡੀਕਲ ਕੈਂਪ ਇੱਥੇ ਚੱਲ ਰਿਹਾ ਵਾ, ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਕੋਲ ਆਇਆ, ਤੁਹਾਡੇ ਕੋਲ ਪੁੱਛ ਲਓ, ਪੁੱਛੋ ਤੁਸੀਂ ਤੁਹਾਨੂੰ ਪੁੱਛ ਬਸ ਘੱਟ ਦਿੰਦਾ। ਖਾਰਿਸ਼।
ਸਿੱਧੀ ਬਾਂਹ ਕਰ ਮੁੱਠੀ ਬਣਾਓ, ਜ਼ੋਰ ਲਾਓ, ਜ਼ੋਰ ਲਾਓ, ਜ਼ੋਰ ਲਾਓ, ਜ਼ੋਰ ਲਾਓ, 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 ਸ਼ਾਬਾਸ਼। ਅੰਦਰ ਨੂੰ ਜਾਂਦੀ ਪਈ ਪਿੱਛੇ।
ਯਾਰ ਨਹੀਂ, ਚੱਕ ਚੱਕ ਨਹੀਂ ਹੁੰਦਾ।
ਕਮਜ਼ੋਰੀ। ਸਿੱਧਾ ਹੱਥ ਸਿੱਧਾ ਬਾਹਰ ਅੰਦਰ ਨੂੰ ਲੈ ਕੇ ਆਓ। ਹੱਥ ਇੱਦਾਂ ਕਰੋ, ਇੱਦਾਂ ਕਰੋ, ਅੰਦਰ ਜਾਂਦੀ ਪਈ, ਖਿੱਚ ਪੈਂਦੀ ਪਈ ਕਿਸੇ ਤਰ੍ਹਾਂ ਦੀ। ਸਵੇਰੇ ਲੈਣੀ ਆ ਰੋਟੀ ਤੋਂ ਬਾਅਦ, ਤੇ ਆ ਜਦੋਂ ਦਰਦ ਵਗੈਰਾ ਹੁੰਦੀ ਉਦੋਂ ਲੈਣੀ ਆ।
ਹਾਂਜੀ, ਮਤਲਬ ਕਿ ਪੜ੍ਹਨ ਚ ਤੰਗੀ ਹੁੰਦੀ ਹੈ। ਹਾਂਜੀ, ਐਨਕ ਲਾਉਂਦੇ ਸੀ, ਉਹ ਥੋੜ੍ਹੇ ਖਰਾਬ ਹੋ ਗਈ ਹੈ, 57 ਸਾਲ। ਐਨਕ ਸਹੀ ਹੈ।
ਤੇ ਬਾਕੀ ਮੈਡੀਸਨ ਦਿੰਦੇ, ਮਸਲ ਰਿਲੈਕਸੈਂਟ ਤੁਹਾਨੂੰ ਉਹ ਵੀ ਦਿੰਦੇ ਆ, ਜਿਹੜੇ ਡਾਕਟਰ ਸਾਹਿਬ ਨੇ ਥੈਰੇਪੀ ਨਾਲ। ਸਾਡੇ ਕੋਲ 3 ਦਿਨ ਹੋ ਗਏ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ ਮੇਰੇ ਨਾਲ ਜਿਨ੍ਹਾਂ ਨੇ ਕੈਂਪ ਲਗਾਇਆ, ਰੁਪਿੰਦਰ ਸਿੰਘ ਜੀ ਗਿੱਲ ਫਗਵਾੜਾ ਤੋਂ, ਜੋ ਉਹਨਾਂ ਨੇ ਅੱਜ ਕੈਂਪ ਲਗਾਇਆ ਗੋਲਡਨ ਐਵਨਿਊ ਗੁਰਦੁਆਰਾ ਸਾਹਿਬ ਵਿਖੇ, ਵੱਖ ਵੱਖ ਜਥੇਬੰਦੀਆਂ ਦੇ ਸਹਿਯੋਗ ਨਾਲ ਕੈਂਪ ਲਾਇਆ। ਪਹਿਲਾਂ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਜੀ, ਅੱਜ ਕੈਂਪ ਲਗਾਇਆ, ਪਹਿਲਾਂ ਤਾਂ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਸੰਬੰਧ ਤੇ 350 ਦਾ ਮਨਾਉਂਦੇ ਹੋਏ, ਦੇਵ ਦੇ ਸੰਗਤਾਂ ਸਹਿਯੋਗ ਦਿੰਦੇ ਹੋਏ, ਸੰਗਤਾਂ ਦਾ ਧੰਨਵਾਦ ਕਰਦੇ ਹੋਏ ਅੱਖਾਂ ਫ੍ਰੀ ਕੈਂਪ ਲਗਾਇਆ ਤੇ ਆਪ ਦਾ ਬਹੁਤ ਧੰਨਵਾਦ। ਪ੍ਰਬੰਧਕ ਕਮੇਟੀ ਦਾ ਦਾਸ ਵੱਲੋਂ ਵੀ ਆਪ ਜੀ ਧੰਨਵਾਦ। ਇਹ ਕੀ ਕਹਿਣਾ ਚਾਹੁੰਦੇ ਇਸ ਸੰਬੰਧ ਜੀ?
ਮੈਂ ਰੁਪਿੰਦਰ ਸਿੰਘ ਗਿੱਲ, on behalf of Gillco Public Charitable Trust Phagwara, ਪਹਿਲਾਂ ਤੇ ਸਮੂਹ ਸੰਗਤ ਦਾ ਜੋ ਇਹ ਇੱਥੇ ਆਏ ਹੋਏ ਨੇ ਕੈਂਪ ਤੇ, ਤੇ ਗੁਰਦੁਆਰਾ ਦੀ ਮੈਨੇਜਮੈਂਟ ਕਮੇਟੀ, ਛੇਵੀਂ ਪਾਤਸ਼ਾਹੀ ਆਪਣੇ ਤੇ ਗੋਲਡਨ ਐਵੀਨਿਊ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਤਨੋਂ ਮਨ ਟਾਈਮ ਕੱਢ ਕੇ ਬਹੁਤ ਹੀ ਅੱਛਾ ਕੈਂਪ ਲਗਾਇਆ ਹੈ। ਤੇ ਅੱਜ ਸੰਗਤਾਂ ਦਾ ਦੇਖ ਕੇ ਉਤਸ਼ਾਹ, ਬੜੀ ਮਨ ਨੂੰ ਸੰਤੁਸ਼ਟੀ ਹੁੰਦੀ ਹੈ ਕਿ ਜਿਹੜੀ ਗੁਰਦੁਆਰਾ ਮੈਨੇਜਮੈਂਟ ਦੀ ਜਿਹੜੀ ਆ ਤਨ ਦੇ ਨਾਲ ਸੇਵਾ ਨਿਭਾ ਰਹੇ ਨੇ, ਉਹਦੇ ਵਾਸਤੇ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ। ਆਸ ਕਰਦਾ ਹਾਂ ਕਿ ਅਸੀਂ ਇੱਦਾਂ ਦੇ ਅੱਛੇ ਜਿਹੜੇ ਵੀ ਕੈਂਪ ਲਗਾਉਣਗੇ, ਹਮੇਸ਼ਾ ਉਹਨਾਂ ਦੀ ਸਹਾਇਤਾ ਲਈ ਤਿਆਰ ਰਹਾਂਗੇ। Thank you.
Sir ਜੀ, ਕਿੰਨਵਾਂ ਕੈਂਪ ਹੈ? ਕਿੰਨੇ ਕੈਂਪ ਲਗਾ, ਅੱਗੇ ਵੀ ਲਗਾਉਂਦੇ ਰਹੇ ਤੁਸੀਂ?
ਇਹ ਮੈਡੀਕਲ ਕੈਂਪ ਜਿਹੜਾ ਹੈ ਸਾਡਾ ਚੀਮਾ ਸਾਹਿਬ ਦੀ ਸਿਫਾਰਿਸ਼ ਤੇ ਪਹਿਲੀ ਵਾਰੀ ਲਾਇਆ ਗਿਆ। ਵੈਸੇ ਸਾਡੀ ਜਿਹੜੀ ਟਰਸਟ ਹੈ, ਉਹ ਐਜੂਕੇਸ਼ਨ ਨੂੰ ਬੇਸਡ ਹੈਗਾ। ਅਸੀਂ ਸਿਰਫ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਸਕਾਲਰਸ਼ਿਪ ਦਿੰਦੇ ਹਾਂ।
ਕਈ ਬੱਚੇ ਮੇਰੇ ਸੀਏ ਵੀ ਬਣ ਗਏ ਨੇ, ਕਈ ਅੱਛੇ ਹੁਣ ਵੀ ਫਗਵਾੜੇ ਦੇ ਵਿੱਚ ਆਸੇ-ਪਾਸੇ ਕਾਫੀ ਪੜ੍ਹ ਰਹੇ ਨੇ। ਐਚਐਮਬੀ ਕਾਲਜ ਕੋਈ ਬੱਚੀਆਂ ਪੜ੍ਹਦੀਆਂ ਨੇ ਜਿਹੜੇ ਗਰੀਬ ਘਰ ਤੋਂ ਨੇ, ਲੇਕਿਨ ਪੜ੍ਹਾਈ ਦੇ ਵਿੱਚ ਇੰਟੈਲੀਜੈਂਟ ਨੇ। ਉਹਨਾਂ ਨੂੰ ਸਾਡੀ ਸੰਸਥਾ ਜਿਹੜੀ ਹੈ ਸਕਾਲਰਸ਼ਿਪ ਦਿੰਦੀ ਹੈ। ਤੇ ਇਹ ਮੈਡੀਕਲ ਕੈਂਪ ਹੈ ਕਿ ਚੀਮਾ ਸਾਹਿਬ ਨੇ ਇੱਕ ਚਾਹ ਕਿਹਾ ਵੀ ਇੱਕ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ, ਰੁਪਿੰਦਰ, ਇਹ ਵੀ ਤੇਰੀ ਸੇਵਾ ਲਾਉਣੀ ਆ। ਮੈਂ ਕਿਹਾ ਜੀ ਸਤ ਬਚਨ ਜੀ, ਚੀਮਾ ਸਾਹਿਬ ਦਾ ਮੈਂ ਹਮੇਸ਼ਾ ਬਿਜ਼ੀ ਰਹਿੰਦਾ, ਉਹਨਾਂ ਨਾਲ 30 ਸਾਲ ਪੁਰਾਣਾ ਰਿਸ਼ਤਾ ਹੈ ਜੀ ਮੇਰਾ। ਸੋ ਉਹ ਕਦੇ ਵੀ ਜੇ ਕੋਈ ਚੰਗਾ ਕੰਮ ਕਹਿੰਦੇ ਆ ਤੇ ਮੈਂ ਕਦੇ ਵੀ ਨਾ ਨਹੀਂ ਕਰਦਾ।
ਸਰ ਜੀ, ਹੜ੍ਹ ਪੀੜਤਾ ਜੋ ਹੈ ਉਹਨਾਂ ਵਿੱਚ ਵੀ ਕੋਈ ਸਹਾਇਤਾ ਦਿੱਤੀ ਜੀ? ਹੜ੍ਹ ਪੀੜਤਾ ਜੋ ਹੈ ਲੋਕ ਹੜ੍ਹ 'ਚ ਫਸੇ।
ਹੜ੍ਹ ਪੀੜਤਾਂ ਦੇ ਲਈ ਸਾਡੀ ਜਿਹੜੀ ਰੀਅਲ ਸਟੇਟ ਦੀ ਕਰਡਈ ਏਜੰਸੀ ਹੈ, ਉਹਦੇ ਰਾਹੀਂ ਵੀ ਜਾ ਰਹੀ ਹੈ। ਕੁਝ ਰੋਟਰੀ ਕਲੱਬ ਵਾਲਿਆਂ ਨੇ ਸਾਡੇ ਤੋਂ ਵੀ ਲਏ ਆ, ਕੋਈ ਸਾਡੀ ਇੱਕ ਹੋਰ ਸੰਸਥਾ ਹੈਗੀ ਆ, ਉਹਦੇ ਰਾਹੀਂ ਵੀ ਹੜ੍ਹ ਪੀੜਤਾਂ ਨੂੰ ਇਕੱਠਾ ਕਰਕੇ ਸਮਾਨ ਭੇਜ ਰਹੇ ਹਾਂ।
ਤੁਸੀਂ ਸੰਸਥਾ ਦੇ ਕਿਹੜੇ ਅਹੁਦੇ ਤੇ ਕੰਮ ਕਰਦੇ ਹੋ ਜੀ ਤੁਸੀਂ?
ਮੈਂ ਐਜ ਏ ਚੇਅਰਮੈਨ ਜੀ ਗਿਲਕੋ ਪਬਲਿਕ ਚੈਰੀਟੇਬਲ ਟਰਸਟ, ਤੇ ਜਿਹੜੀ ਸਾਡੀ ਬਿਜ਼ਨਸ ਫਰਮ ਹੈਗੀ ਆ ਉਹਦਾ ਨਾਮ ਹੈਗਾ ਜੀ ਗਿਲਸਨ ਕੰਸਟਰਕਸ਼ਨ। ਇੱਕ ਹਾਊਸਿੰਗ ਪ੍ਰੋਜੈਕਟ ਤਿਆਰ ਕਰਦੀ ਆ ਜੀ ਫਗਵਾੜੇ ਦੇ ਵਿੱਚ, ਗਿਲਕੋ ਗ੍ਰੀਨ ਦੇ ਨਾਮ ਤੇ ਸਾਡੇ ਹਾਊਸਿੰਗ ਪ੍ਰੋਜੈਕਟ ਚੱਲਦੇ ਆ ਜੀ ਉੱਥੇ।
ਸਰ ਜੀ, ਆਪਣਾ ਨਾਂ ਤੇ ਸੰਪਰਕ ਨੰਬਰ ਦੱਸਿਆ ਜਾਵੇ ਜਿਨ੍ਹਾਂ ਨੇ ਤੁਹਾਨੂੰ ਲੋਕਾਂ।
ਮੇਰਾ ਨਾਮ ਰੁਪਿੰਦਰ ਸਿੰਘ ਗਿੱਲ ਜੀ, ਮੈਨੇਜਿੰਗ ਡਾਇਰੈਕਟਰ ਗਿਲਸਨ ਕੰਸਟਰਕਸ਼ਨ, ਚੇਅਰਮੈਨ ਗਿਲਕੋ ਪਬਲਿਕ ਚੈਰੀਟੇਬਲ ਟਰਸਟ। ਮੇਰਾ ਟੈਲੀਫੋਨ ਨੰਬਰ 9814021989।
ਦੁਬਾਰਾ ਇੱਕ ਵਾਰੀ ਫਿਰ ਦੱਸਿਆ ਜਾਵੇ ਜੀ।
ਮੇਰਾ ਟੈਲੀਫੋਨ ਨੰਬਰ ਹੈ ਜੀ 9814021989।
ਇਹ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਦੇਖੋ, ਸੰਗਤਾਂ ਦਾ ਤਾਂ ਬਹੁਤ ਉਤਸ਼ਾਹ ਹੈ, ਜਿਹੜੇ ਜਿਹੜੇ ਸੇਵਾ ਕਰ ਰਹੇ ਉਹਨਾਂ ਦਾ ਵੀ ਹੈ, ਤੇ ਸਿੱਖ ਸੰਗਤ ਪੰਜਾਬ ਦੇ ਤੇ ਹਮੇਸ਼ਾ ਹਿੰਮਤੀ ਲੋਕ ਗਿਣੇ ਗਏ ਆ। ਜੋ ਮੈਂ ਹੜ੍ਹਾਂ ਦੇ ਵੀ ਦੇਖਦਾ ਟੈਲੀਵਿਜ਼ਨ ਤੇ, YouTube ਤੇ, ਕਿੱਦਾਂ ਲੋਕ ਉਤਸ਼ਾਹ ਦੇ ਨਾਲ ਇੱਕ ਦੂਜੇ ਦੇ ਨਾਲ ਸਹਿਯੋਗ ਕਰ ਰਹੇ ਆ। ਹਮੇਸ਼ਾ ਪੰਜਾਬੀਆਂ ਦੀ ਜੈ ਜੈਕਾਰ ਵਰਲਡ ਲੈਵਲ ਤੇ ਰਹੀ ਹੈ ਤੇ ਰਹਿੰਦੀ ਰਹੇਗੀ।
ਸਰ ਜੀ, ਸਾਡੇ ਪ੍ਰਬੰਧਕ ਕਮੇਟੀ ਵੱਲੋਂ ਵਾਹ ਵਾਹ ਜਥੇਬੰਦੀਆਂ ਨੇ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਜਾਨ ਗਿਆ ਜਹਾਨ ਗਿਆ, ਅੱਖਾਂ ਗਏ ਜਹਾਨ ਗਿਆ, ਇਸ ਸੰਬੰਧ 'ਚ ਅੱਜ ਕੈਂਪ ਲਗਾਇਆ ਗਿਆ। ਦਾਸ ਵੱਲੋਂ ਵੀ, ਸਾਡੇ ਇੱਥੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਵੀ ਤੇ ਚੀਮਾ ਸਾਹਿਬ ਵੱਲੋਂ ਵੀ, ਜਿੰਨੀਆਂ ਵੀ ਸੰਗਤਾਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ, ਗਾਂਹ ਵਾਸਤੇ ਕੈਂਪ ਲਗਾਉਂਦੇ ਰਹੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਹਾਂਜੀ ਸਰ ਜੀ, ਤੁਹਾਡੇ ਨਾਲ ਕੌਣ ਆਏ? ਮਿਸਿਸ ਆਏ, ਹੋਮ ਮਿਨਿਸਟਰ ਸਾਹਿਬ ਆਏ ਆ, ਕੀ ਜਾਣਕਾਰੀ ਦਿੰਦੇ ਜੀ?
ਮੇਰੇ ਨਾਲ ਮੇਰੀ ਮਿਸਿਸ ਹੈ ਜੀ ਹਰਦੀਪ ਕੌਰ ਗਿੱਲ। ਇਹ ਮੇਰੇ ਨਾਲ ਆਪਣੀ ਸੁਸਾਇਟੀ ਦੇ ਵਿੱਚ ਵੀ ਮੈਂਬਰ ਨੇ ਔਰ ਹਮੇਸ਼ਾ ਮੈਨੂੰ ਇਸ ਸਮਾਜਿਕ ਕੰਮਾਂ ਦੇ ਲਈ ਉਤਸ਼ਾਹ ਕਰਨ ਦੇ ਲਈ ਉਤਸ਼ਾਹ ਕਰਦੇ ਨੇ ਔਰ ਹਮੇਸ਼ਾ ਹੀ ਨਾਲ ਜਿੱਥੇ ਵੀ ਮੈਂ ਕਿਤੇ ਜਾਣਾ ਹੋਵੇ, ਇਹੋ ਜਿਹੇ ਕੰਮਾਂ ਲਈ ਮੇਰਾ ਸਾਥ ਦਿੰਦੇ ਨੇ ਤੇ ਹਮੇਸ਼ਾ ਵੱਧ ਚੜ੍ਹ ਕੇ ਇਸ ਪਰਿਵਾਰ ਨੂੰ, ਬੱਚਿਆਂ ਨੂੰ ਪ੍ਰੇਰਿਤ ਕਰਦੇ ਨੇ ਵੀ ਇਹ ਸੰਸਥਾ ਜਿਹੜੀ ਆ ਹਮੇਸ਼ਾ ਚੱਲਦੀ ਰਹਿਣੀ ਚਾਹੀਦੀ ਹੈ।
ਮੈਂ ਆਈ ਹੋਈ ਸੰਗਤ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ। ਇਹਨਾਂ ਨੇ ਸਾਨੂੰ ਬਹੁਤ ਸਾਥ ਦਿੱਤਾ। ਇਹਨਾਂ ਦੀ ਸਹਿਯੋਗ ਦੇ ਨਾਲ ਅੱਜ ਅਸੀਂ ਇਹ ਕੈਂਪ ਲਗਾਉਣ ਜਾ ਰਹੇ ਹਾਂ। ਤੋਂ ਪਰਮਾਤਮਾ ਦੀ ਮਿਹਰ ਦੇ ਨਾਲ ਸਾਰਾ ਕੁਝ ਸਿਰੇ ਚੜ੍ਹ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ ਜੀ, ਤੁਹਾਡੇ ਘਰ ਵਾਲੇ ਗਿੱਲ ਸਾਹਿਬ, ਚੇਅਰਮੈਨ ਸਾਹਿਬ ਕਿੰਨਾ ਕੁ ਸਹਿਯੋਗ ਦਿੰਦੇ ਇਹਨਾਂ ਨੂੰ, ਜਿਹੜੇ ਸੰਗਤਾਂ ਦਾ ਇਹਨਾਂ ਸੇਵਾ ਕਰਦੇ ਆ ਜੀ?
ਮੈਂ ਇਹਨਾਂ ਦਾ ਪੂਰਾ ਸਹਿਯੋਗ ਦਿੰਦੀ ਹਾਂ। ਜਿੱਥੇ ਖੜ੍ਹਨਾ ਹੁੰਦਾ, ਮੈਂ ਬਰਾਬਰ ਖੜ੍ਹੀ ਹੁੰਦੀ ਹਾਂ। ਜੋ ਜੋ ਹੈਲਪ ਚਾਹੀਦੀ ਆ, ਮੈਂ ਉਹ 'ਚ ਪੂਰਾ ਕੋਆਪਰੇਟ ਕਰਦੀ ਹਾਂ। ਬਾਕੀ ਜਿਸ ਤਰ੍ਹਾਂ ਜਿੱਥੇ ਜਿੱਥੇ ਕੋਈ ਕੈਂਪ ਲਗਾਉਣਾ, ਜੇ ਕੋਈ ਕੁਛ ਵੀ ਕੰਮ ਕਰਨਾ, ਉਹਦੇ 'ਚ ਮੈਂ ਬਰਾਬਰ ਇਹਨਾਂ ਦਾ ਯੋਗਦਾਨ ਦਿੰਦੀ ਹਾਂ।
ਤੁਸੀਂ ਵੀ ਕੋਈ ਸਹਿਯੋਗ ਪਾਉਂਦੇ ਆ, ਕੋਈ ਮੈਂਬਰ ਸੁਸਾਇਟੀ ਦੇ ਜਾਂ ਕਿਹੜੀ ਸਰਵਿਸ ਕਰਦੇ, ਕੋਈ ਸਰਕਾਰੀ ਜੋਬ ਕਰਦੇ?
ਨਹੀਂ, ਮੈਂ ਸਰਕਾਰੀ ਜੋਬ ਕੋਈ ਨਹੀਂ ਕਰਦੀ। ਮੈਂ ਸਿਰਫ ਆਪਣਾ ਇੱਕ ਘਰ ਸਿੰਪਲ ਗ੍ਰਹਿਣੀ ਜੋ ਹੁੰਦੀ ਹਾਂ।
Home minister.
Home minister.
Home minister ਹੀ ਹੈ।
ਯੈਸ।
ਹਾਂ, ਗੱਲਬਾਤ ਕੀਤੀ ਹੋਮ ਮਿਨਿਸਟਰ ਨੇ। ਜੋ ਚੇਅਰਮੈਨ ਸਾਹਿਬ ਨੇ ਅੱਜ ਕੈਂਪ ਲਗਾਇਆ ਗਿਆ, ਉਹਨਾਂ ਦਾ ਬਹੁਤ ਧੰਨਵਾਦ। ਪ੍ਰਬੰਧਕ ਕਮੇਟੀ ਨਾਲੋਂ, ਗੋਲਡਨ ਐਵਨਿਊ ਪ੍ਰਬੰਧਕ ਕਮੇਟੀ ਚੀਮਾ ਸਾਹਿਬ ਵੱਲੋਂ ਆਈਆਂ ਜਥੇਬੰਦੀਆਂ ਦਾ ਇਹਨਾਂ ਦਾ ਧੰਨਵਾਦ, ਜਿਨ੍ਹਾਂ ਦੇ ਤਨ ਮਨ ਅੱਖਾਂ ਗਈਆਂ, ਜਹਾਨ ਗਿਆ, ਉਹਨਾਂ ਕਾ ਦੁਨੀਆ ਦੇ ਵਿੱਚ ਦੇ ਵਿੱਚ ਸਕਦਾ ਦਿਲ ਲਾਇ ਧੰਨਵਾਦ ਕੀਤਾ ਗਿਆ। ਮੈਂ ਧੰਨਵਾਦ ਪ੍ਰਬੰਧਕ ਕਮੇਟੀ, ਗੋਲਡਨ ਐਵਨਿਊ ਪ੍ਰਬੰਧਕ ਕਮੇਟੀ ਵੱਲੋਂ ਤੇ ਦਾਸ ਚੈਨਲ ਵੱਲੋਂ ਆਪ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਹਿਯੋਗ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਆਓ ਸਾਰੇ ਜਣੇ, ਇੱਧਰ ਹੋ ਜਾਓ ਪਿੱਛੇ। ਆਹ ਸਕੂਟਰ ਨੂੰ ਸਕੂਟਰ ਸਾਈਡ ਤੇ ਕਰ ਦਿਓ।
ਗੋਲਡਨ ਐਵਨਿਊ ਵਿਖੇ ਲੱਗਾ ਅੱਖਾਂ ਦਾ ਫ੍ਰੀ ਕੈਂਪ ਆਪਰੇਸ਼ਨ ਕਰਾਉਣ ਜਾਣ ਵਾਸਤੇ।
ਆਪਰੇਸ਼ਨ ਕਰਾਉਣ ਜਾਂਦੀਆਂ ਸੰਗਤਾਂ ਅੱਖਾਂ ਦਾ ਫ੍ਰੀ ਚੈੱਕਅਪ ਕਰਾਉਣ ਵਾਸਤੇ ਪ੍ਰਬੰਧਕ ਕਮੇਟੀ ਨੇ ਕੀਤਾ ਬੱਸ ਦਾ ਪ੍ਰਬੰਧ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਆਪਣਾ ਚੈਨਲ।
ਪਰਚੀ ਸੰਭਾਲ ਕੇ ਰੱਖੀ। ਚੱਲ ਜੋਨੀ ਡੈਡੀ, ਫੜੀ ਜਾ। ਫੜਿਓ ਭਾਜੀ, ਇੱਕ ਮਿੰਟ। ਭਾਜੀ, ਫੜਿਓ ਜਰਾ ਇੱਕ ਮਿੰਟ। ਇੱਧਰ ਆ ਜਾਓ, ਇੱਧਰ ਆ ਜਾਓ ਲਾਗੇ।
ਅੱਖਾਂ ਦਾ ਫ੍ਰੀ ਕੈਂਪ ਲਗਾਉਣ ਵਾਸਤੇ ਹਸਪਤਾਲ ਪ੍ਰਬੰਧਕ ਕਮੇਟੀ ਨੇ ਬੱਸ ਦਾ ਕੀਤਾ ਪ੍ਰਬੰਧ। ਫ੍ਰੀ ਅੱਖਾਂ ਦਾ ਕੈਂਪ ਗੋਲਡਨ ਐਵੀਨਿਊ ਵਿਖੇ ਲੱਗਾ ਗਿਆ।